ਬੇਪਰਵਾਹ ਸਦਾ ਰੰਗ ਹਰ ਕੋ ਜਾ ਕੋ ਪਾਖ ਸੁਆਮੀ। ਰੱਬ ਦੇ ਪਿਆਰੇ ਨਹੀਂ ਸਾਧ ਸੰਗਤ ਕਿਸੇ ਦੀ ਪਰਵਾਹ ਕਰਦੇ। ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ
ਨਾਹੀ।
ਤੇ ਸਾਧ ਸੰਗਤ ਜੀ, ਮੇਰੇ ਜੀਵਨ ਦਾਤੇ ਮਹਾਂਪੁਰਖ ਸੰਤ ਬਾਬਾ ਹਰਬੰਸ ਸਿੰਘ ਮਹਾਰਾਜ, ਉਹ ਐਸੇ ਰੰਗਲੇ ਫਕੀਰ ਸਨ, ਜਦ ਉਹਨਾਂ ਨੇ ਸਾਧ ਸੰਗਤ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਣਾ ਚੌਕੜਾ ਲਾ ਕੇ ਆਪਣੇ ਨਾਮ ਰੰਗ ਵਿੱਚ, ਤੇ ਸਾਧ ਸੰਗਤ ਕਿਸੇ ਦੀ ਪਰਵਾਹ ਨਹੀਂ ਸੀ ਮੰਨਦੇ, ਕਿਸੇ ਦੇ ਗੋਡੀਂ ਹੱਥ ਨਹੀਂ ਸੀ ਲਾਉਂਦੇ ਉਹ। ਆਖੋ ਸਤਨਾਮ।
ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਤੇ ਇੰਨਾ ਭਰੋਸਾ ਉਹਨਾਂ ਦਾ, ਉਹਨਾਂ ਨੇ ਕਹਿਣਾ, ਗੁਰੂ ਗ੍ਰੰਥ ਸਾਹਿਬ ਕਾਗਜ਼ ਅੱਖਰ ਨਹੀਂ ਹੈ, ਇਹਦੇ ਚੋਂ ਮੇਰੇ ਮੁਰਸ਼ਿਦ ਬਾਬਾ ਦਵਿੰਦਰ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੁੰਦੇ ਆ। ਆਖੋ ਸਤਨਾਮ।
ਵਾਹਿਗੁਰੂ।
ਇੱਕ ਮੈਨੂੰ ਗੁਰਮੁਖ ਪਿਆਰਾ ਬਚਨ ਸੁਣਾਉਂਦਾ ਸੀ, ਕਹਿੰਦਾ ਅਸੀਂ ਗਏ ਸੀ ਤੇ ਬਾਬਾ ਹਰਬੰਸ ਸਿੰਘ ਜੀ ਨੂੰ ਕੋਈ ਬੇਨਤੀ ਕੀਤੀ, ਕਹਿੰਦੇ ਤੇਰੀ ਮੈਂ ਅਰਦਾਸ ਕਰ ਦਿੰਨਾ। ਕਹਿੰਦੇ ਅਰਦਾਸ ਕੀਤੀ ਮੇਰੀ ਤੇ ਮੈਨੂੰ ਕਹਿੰਦੇ ਤੂੰ ਜਲ ਪਾਣੀ ਛਕ ਲੈ ਜੇ ਛਕਣਾ, ਮੈਂ ਹਜੇ 2-3 ਘੰਟੇ ਇੱਥੇ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੱਖੀ ਝੱਲਣੀ ਹੈ। ਜਦ ਤੱਕ ਮੈਨੂੰ ਮਹਾਰਾਜ ਕਹਿੰਦੇ ਨਹੀਂ ਨਾ ਵੀ ਬਾਹਰ ਚੱਲ ਜਾ, ਮੈਂ ਨਹੀਂ ਜਾਣਾ। ਹੁਣ ਇਹ ਗੱਲਾਂ ਆਮ ਸਮਝ 'ਚ ਨਹੀਂ ਆਣਗੀਆਂ, ਪਰ ਜਿਨ੍ਹਾਂ ਨੇ ਕਿਸੇ ਸਾਧੂ ਦੀ, ਰੰਗਲੇ ਫਕੀਰ ਦੀ ਸੰਗਤ ਕੀਤੀ ਹੋਏਗੀ, ਉਹ ਸਾਧ ਸੰਗਤ ਜੀ ਸਮਝਣਗੇ ਇਹਨਾਂ ਗੱਲਾਂ ਨੂੰ ਕਿ ਇੱਕ ਜੀਵਨ ਉਹ ਹੈ ਜਿਹੜਾ ਸਾਧ ਸੰਗਤ ਜੀ ਕਿਸੇ ਨੇ ਪੜ੍ਹਿਆ ਹੈ, ਕਿਸੇ ਨੇ ਕੋਈ, ਪਰ ਇੱਕ ਉਹ ਹੈ ਜਿਨ੍ਹਾਂ ਨੇ ਅੱਖੀਂ ਵੇਖਿਆ। ਅੱਜ ਮਾਫ ਕਰਿਓ, ਅੱਜ ਤੁਹਾਨੂੰ ਸਿੱਖੀ ਆਪਣੇ ਘਰਾਂ 'ਚ ਵਿਖਾਣੀ ਪੈਣੀ ਹੈ। ਜੇ ਪਿਓ ਗੁਟਕਾ ਸਾਹਿਬ ਫੜ ਕੇ ਨਿਤਨੇਮ ਕਰਦਾ ਤੇ ਬੱਚੇ ਵੀ ਕਰਨਗੇ। ਜੇ ਪਿਓ ਹੀ ਬੋਤਲ ਖੋਲ੍ਹ ਕੇ ਬੈਠਾ ਸ਼ਰਾਬ ਡੱਫਦਾ, ਫਿਰ ਨਿਆਣੇ ਕਿੱਥੋਂ ਗੁਟਕੇ ਫੜਨਗੇ? ਤੇ ਸਾਧ ਸੰਗਤ ਜੀ, ਅੱਜ ਲੋੜ ਹੈ ਸਾਡਾ ਜੀਵਨ ਬਣਨਾ ਚਾਹੀਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ। ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ
ਸਾਧੂਆਂ ਦੀ।
ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਸੇਵਾ ਕਰ ਲੈ ਸਾਧੂਆਂ ਦੀ, ਸੇਵਾ ਕਰ ਲੈ ਸਾਧੂਆਂ ਦੀ।
ਸਾਧੂਆਂ ਦੀ, ਕਰ ਲੈ ਸਾਧੂਆਂ ਦੀ।
ਕਰ ਲੈ ਸਾਧੂਆਂ ਦੀ ਸੇਵਾ, ਕਰ ਲੈ ਸਾਧੂਆਂ ਦੀ। ਕਰ ਲੈ ਸਾਧੂਆਂ ਦੀ ਸੇਵਾ, ਕਰ ਲੈ ਸਾਧੂਆਂ ਦੀ।
ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ। ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੈਂ ਚਾਰ ਪਦਾਰਥ ਲੈਣੇ, ਸਾਧੂਆਂ ਦੀ।